ਨਮਸਤੇ ਜੀ, ਤੁਹਾਡਾ ਸਾਡੇ ਜੀ ਦੁੱਲਾ ਫੈਮਿਲੀ 'ਚ। ਹੋਰ ਤੁਹਾਡਾ ਕੀ ਹਾਲ ਚਾਲ ਵਾ ਜੀ? ਤੇ ਅੱਜ ਜੀ 15 ਅਗਸਤ ਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਜਿਹੜੇ ਸਾਡੀ ਇੰਨੀ ਸਪੋਰਟ ਕਰਦੇ ਆ, ਸਾਡੇ ਨਾਲ ਖੜ੍ਹੇ ਆ, ਉਹਨਾਂ ਸਾਰਿਆਂ ਨੂੰ ਮੁਬਾਰਕਾਂ ਜੀ, ਸਾਰਿਆਂ ਨੂੰ ਜੀ ਮੁਬਾਰਕਾਂ। ਤੇ ਆਪਾਂ ਅੱਜ ਜੀ ਛੋਟਾ ਜਿਹਾ ਵਲੌਗ ਪਾਵਾਂਗੇ, ਤੇ ਪਸੰਦ ਆਇਆ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ 15 ਅਗਸਤ ਤੇ ਆਪਾਂ ਜੀ ਸਾਰਿਆਂ ਨੂੰ ਮੁਬਾਰਕਾਂ। ਅੱਜ ਮੇਰੀ ਸਵੀਟੀ ਭੈਣ ਦਾ ਜਨਮ ਦਿਨ ਵੀ ਆ। ਪ੍ਰਿਯੰਕਾ ਦਾ ਦੇਖੋ ਲਹਿੰਗਾ, ਇਹ ਸਗੋਂ ਲਹਿੰਗਾ ਜ਼ਿਆਦਾ ਸੋਹਣਾ ਲੱਗਦਾ ਆ ਪਾਇਆ। ਪ੍ਰਿਯੰਕਾ, ਕੀ ਹੈ ਸਕੂਲੇ ਤੁਹਾਡੇ?
ਫੰਕਸ਼ਨ ਆ। ਜਿਹਨੂੰ ਮੇਰਾ ਸੈਟਅਪ ਪਸੰਦ ਆਇਆ, ਉਹ ਇਸ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿੱਠਾ ਲਾ ਕੇ ਰੱਖੋ।
ਪ੍ਰਿਯੰਕਾ ਦੇ ਲਹਿੰਗੇ ਦਾ ਕਲਰ ਜਿਹਨੂੰ ਪਸੰਦ ਆਇਆ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜੂੜਾ ਵੀ ਪਿੱਛੇ ਦਿਖਾ ਦੇ, ਜੂੜਾ ਵੀ ਕੀਤਾ ਆ। ਆ ਦੇਖੋ, ਇਹਦੀ ਮੰਮੀ ਨੇ ਇਹਨੂੰ ਤਿਆਰ ਕੀਤਾ, ਦੇਖੋ ਕਿੰਨਾ ਸੋਹਣਾ ਤਿਆਰ ਕੀਤਾ ਹੈ। ਲੈ ਤਾਂ ਪ੍ਰਿਯੰਕਾ ਤਾਂ ਅੱਜ ਪਛਾਣ ਨਹੀਂ ਹੁੰਦੀ। ਅਰਮਾਨ ਤੇ ਮਨਵੀਰ ਕਿੱਦਾਂ ਦੇਖਦੇ ਇਹਦੇ ਵੱਲ। ਅਸੀਂ ਜੀ ਦੁਪਹਿਰ ਦਾ ਖਾਂਦੇ ਆ ਖਾਣਾ। ਮੰਮੀ ਨੇ ਚੌਲ ਬਣਾਏ ਆ ਤੇ ਨਾਲ ਦਾਲ ਬਣਾਈ ਆ। ਆ ਜਾਓ ਜੀ, ਤੁਸੀਂ ਵੀ ਖਾ ਲਓ।
ਸਾਡੀ ਮੰਮੀ ਦਾਲ ਸਬਜ਼ੀ ਬਹੁਤ ਸੋਹਣੀ ਬਣਾਉਂਦੀ ਹੈ, ਚੌਲ ਬਹੁਤ ਸੋਹਣੇ ਬਣਾਉਂਦੀ ਹੈ ਮੰਮੀ ਸਾਡੀ। ਸਬਜ਼ੀ ਵੀ ਵਧੀਆ ਹੁੰਦੀ, ਬਹੁਤ ਸੋਹਣੀ ਬਣਾਉਂਦੀ ਹੈ। ਸਾਨੂੰ ਨਹੀਂ ਇਦਾਂ ਦੀ ਬਣਾਉਣੀ ਆਉਂਦੀ।
ਇਹ ਹੱਥ ਤਮੰਨਾ ਦੇ ਲੱਗੇ ਲੱਗਦੇ ਆ ਸਬਜ਼ੀ ਤੇ।
ਨਹੀਂ, ਮੰਮੀ ਨੇ ਬਣਾਈ ਹੈ।
ਮੈਂ ਕਿਹਾ ਤਮੰਨਾ ਦੀ ਸਬਜ਼ੀ ਮਾਰ ਸਕਦੀ।
ਮੰਮੀ ਨੇ ਬਣਾਈ ਹੈ। ਚਾਵਲ ਵੀ ਮੰਮੀ ਨੇ ਬਣਾਏ ਤੇ ਦਾਲ ਵੀ ਮੰਮੀ ਨੇ ਬਣਾਈ ਹੈ। ਤੈਨੂੰ ਤਾਂ ਸਵਾਦ ਮੇਰੀ ਦਾਲ ਵਾਲਾ ਦਾ ਆਉਂਦਾ ਹੈ।
ਨਹੀਂ, ਮੰਮੀ ਦੀ।
ਫੇਰ ਵੀ ਕਿੱਦਾਂ ਕਹਿ ਤਾ?
ਉਹ ਮੰਮੀ ਅੱਜ ਫਿਰ ਜਲੰਧਰੋਂ ਆਈ ਸੀ ਨਾ, ਮੈਂ ਕੀ ਪਤਾ ਤੇ ਮੰਮੀ ਥੱਕੀ ਸੀ ਨਾ।
ਇਹ ਜੀ ਘਰ ਹੈ ਨਹੀਂ ਸੀ, ਇਹ ਗਏ ਸੀ ਦਵਾਈ ਲੈਣ।
ਅਸੀਂ ਅੱਜ ਹਸਪੀਟਲ ਗਏ ਸੀ।
ਸਵੀਟੀ ਦੀਦੀ ਦੀ ਦਵਾਈ ਲੈਣ। ਸਵੀਟੀ ਦੀਦੀ ਰਾਤੀ ਤੁਹਾਨੂੰ ਪੁੱਛਦੇ ਸੀ।
ਮੈਂ ਬਿਮਾਰ ਹੋਈ ਜੀ, ਰਾਤੀ ਸਿਹਤ ਜ਼ਿਆਦਾ ਖਰਾਬ ਹੋਈ ਸੀ, ਤਾਂ ਕਰਕੇ ਮੇਰੇ ਤੋਂ ਗੱਲ ਨਹੀਂ ਹੋਈ ਹੈਗੀ। ਅੱਜ ਮੈਂ ਜ਼ਰੂਰ ਗੱਲ ਕਰੂੰਗੀ ਤੁਹਾਡੇ ਨਾਲ। ਹੁਣ ਅਸੀਂ ਦਵਾਈ ਲੈ ਕੇ ਆਏ ਹਾਂ ਫਿਲੌਰ ਤੋਂ।
ਅੱਜ ਮੇਰੀ ਮੰਮੀ ਆ।
ਹੁਣ ਜੀ ਸਵੇਰ ਦਾ ਟਾਈਮ ਹੋ ਗਿਆ ਤੇ ਚਾਹ ਪਾਣੀ ਪੀ ਲਿਆ। ਭਾਂਡੇ ਜੀ ਮਾਂਜ ਲੈਣੇ ਆ ਆਪਾਂ, ਧੋ ਲੈਣੇ ਆ ਭਾਂਡੇ। ਤੇ ਅੱਜ ਸੰਡੇ, ਸੰਡੇ ਵਾਲੇ ਦਿਨ ਭਾਂਡੇ ਬਹੁਤ ਹੁੰਦੇ ਆ। ਬਸ ਖਾਈ ਪੀ, ਖਾਈ ਪੀ ਜਾਣਾ। ਤੇ ਸੰਡੇ ਵਾਲੇ ਦਿਨ ਸਾਡੇ ਬਹੁਤ ਭਾਂਡੇ ਹੁੰਦੇ ਆ। ਤੇ ਅੱਜ ਤਾਂ ਵੀ ਛੁੱਟੀ ਆ ਨਾ, ਅੱਜ ਤਾਂ ਸੰਡੇ ਨਹੀਂ ਹੁੰਦੇ, ਛੁੱਟੀ ਆ। 15 ਅਗਸਤ ਆ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ 15 ਅਗਸਤ ਦੀਆਂ ਜੀ। ਹੁਣ ਜੀ ਬਸ ਸਾਡੇ ਭਾਂਡੇ ਧੋ ਚੁੱਕੇ ਆ। ਸਭ ਤੋਂ ਜ਼ਿਆਦਾ ਖਿਲਾਰਾ ਸਾਡਾ ਭਾਂਡਿਆਂ ਦਾ ਹੁੰਦਾ, ਬਹੁਤ ਭਾਂਡੇ ਹੁੰਦੇ ਆ। ਬਸ ਨਾਲ ਦੀ ਨਾਲ ਧੋਈ ਜਾਈਦੇ, ਫਿਰ ਵੀ ਭਾਂਡੇ ਹੋ ਜਾਂਦੇ ਆ। ਦੇਖੋ, ਆਹ ਪਰਾਤ ਭਰ ਗਈ ਆ ਭਾਂਡਿਆਂ ਦੇ ਨਾਲ। ਜੀ ਭਾਂਡੇ ਧੋ, ਹੁਣ ਆਪਾਂ ਕਿਚਨ ਐਨ ਸਾਫ਼ ਕਰ ਦੇਵਾਂਗੇ, ਰਸੋਈ ਐਨ ਪੱਧਰੀ ਕਰ ਦੇਵਾਂਗੇ।